ਜਿੱਥੇ ਲੰਮੇ ਸਮੇਂ ਦੀ ਉਡੀਕ ਤੋਂ ਬਾਅਦ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਹੁਣ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਵੀ ਹੋ ਚੁੱਕਿਆ ਹੈ। ਤੇ ਅੱਜ ਬਟਾਲਾ ਦੇ ਵਿੱਚ ਉਮੀਦ ਫਾਊਂਡੇਸ਼ਨ ਦੇ ਵੱਲੋਂ ਇੱਕ ਵੱਡਾ ਸਮਾਗਮ ਕੀਤਾ ਗਿਆ ਤੇ ਉਹਨਾਂ ਲੋਕਾਂ ਨੂੰ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਦਾ ਅਯੋਧਿਆ ਦੇ ਰਾਮ ਮੰਦਿਰ ਨੂੰ ਬਣਾਉਣ ਦੇ ਵਿੱਚ ਵੱਡਾ ਹੱਥ ਸੀ ਤੇ ਜਿਨ੍ਹਾਂ ਨੇ ਅਯੋਧਿਆ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਸੀ। ਗੱਲਬਾਤ ਦੌਰਾਨ ਲੋਕਾਂ ਨੇ ਆਪਣੀਆਂ ਯਾਦਾਂ ਦੱਸਦੇ ਹੋਏ ਕਿਹਾ ਕਿ ਉਸ ਸਮੇਂ ਕੇਵਲ ਰਾਮ ਨਾਮ ਲੈ ਕੇ ਅਯੋਧਿਆ ਵੱਲ ਗਏ ਸੀ, ਪਤਾ ਨਹੀਂ ਸੀ ਕਿ ਵਾਪਸ ਵੀ ਆਵਾਂਗੇ ਜਾਂ ਨਹੀਂ।
ਇਹ ਜੀ ਜਿਹੜੇ ਅਸੀਂ ਸ਼ਹੀਦੀਆਂ ਪਾਈਆਂ, ਜੇਲ੍ਹਾਂ 'ਚ ਰਹੇ, ਜੇਲ੍ਹਾਂ 'ਚ ਰਹਿ ਰਹਿ ਕੇ ਤੇ ਮਤਲਬ ਧੱਕੇ ਖਾ ਖਾ ਕੇ ਅਯੋਧਿਆ ਪਹੁੰਚੇ। ਫਿਰ ਉਹ ਬਾਬਲੀ ਢਾਂਚਾ ਤੋੜਿਆ, ਚੁੰਨੀ ਲਾਲ ਡੈਡੀ ਮੇਰਾ, ਜੰਗ ਬਹਾਦਰ ਭਰਾ ਮੇਰਾ। ਤੇ ਫਿਰ ਅਸੀਂ ਇਹ ਥੱਲਿਓਂ ਟਰੰਕ ਨਿਕਲਿਆ ਕਿਤੇ ਬਾਬਲ ਦੀ ਮ- ਰਾਮ ਦੇ ਮੰਦਰ ਦੇ ਥੱਲੇ, ਉਹ ਉੱਤੇ ਬਾਬਲੀ ਢਾਂਚਾ ਸੀ, ਥੱਲੇ ਮੰਦਰ ਸੀ। ਉਹ ਫਿਰ ਟਰੰਕ ਨਿਕਲਿਆ, ਉਹ ਫਿਰ ਜਦੋਂ ਖੋਲ੍ਹਿਆ ਚੀਜ਼ਾਂ ਲੈ ਕੇ ਕਈ ਮੈਨੂੰ ਇਹ ਲੱਭੀ, ਭਾਪੇ ਮੇਰੇ ਨੂੰ ਇੱਕ ਤਿੱਲੇ ਦੀ ਫਰਾਕ ਫਰਾਕ ਲੱਭੀ, ਉਹ ਸ਼ੀਸ਼ੇ 'ਚ ਮੜੀ ਦੀ, ਉਹ ਵੀ ਘਰ ਏ। ਤੇ ਇਹ ਉਸ ਟਾਈਮ ਮੈਂ ਲਿਆਂਦਾ ਸੀ ਜੀ ਉੱਨੀ ਸੌ ਬਾਨਵੇਂ 'ਚ। ਇਹ ਉੱਥੋਂ ਲਿਆ ਕੇ ਆਇਆ ਜਦੋਂ ਉਹ ਥੱਲਿਓਂ ਪੁੱਟਿਆ ਨਾ, ਮਤਲਬ ਇਹ ਥੱਲਿਓਂ ਨਿਕਲੇ ਜਨਾਬ, ਟਰੰਕ ਨਿਕਲਿਆ ਬੜਾ ਵੱਡਾ। ਉਹਦੇ 'ਚੋਂ ਫਿਰ ਭੰਨਿਆ ਤੇ ਫਿਰ ਮੂਰਤੀਆਂ ਮਾਤਾ ਦੇ ਫਰਾਕਾਂ ਸ਼ੀਸ਼ੇ ਦੀਆਂ, ਕੋਈ ਕੋ ਕੋ ਚੀਜ਼ਾਂ ਨਿਕਲੀਆਂ ਆਈਟਮਾਂ। ਮੈਨੂੰ ਇਹ ਲੱਭਾ ਤੇ ਮੈਂ ਵਲੇਟਿਆ ਦਾ ਹੀ ਇਹ ਲੈ ਆਂਦਾ। ਇਹ ਅਯੁੱਧਿਆ ਦੀ ਜੀ, ਬਾਬਰੀ ਮਸਜਿਦ ਦੀ।
ਮੇਰਾ ਨਾਮ ਵਲਾਤੀ ਰਾਮ ਜੀ।
ਇਹ ਉਹ ਪਰਿਵਾਰ ਆ ਜਿਹੜੇ ਪਰਿਵਾਰ ਦੇ ਤਿੰਨ ਮੈਂਬਰ ਜਿਹੜੇ ਆ ਉਹ ਇਸ ਅੰਦੋਲਨ ਦੇ ਵਿੱਚ, ਕਾਰ ਸੇਵਾ ਦੇ ਵਿੱਚ ਗਏ।
ਮੈਂ ਛੇ ਸਤੰਬਰ ਉੱਨੀ ਸੌ ਨੱਬੇ ਦੇ ਵਿੱਚ ਅਸੀਂ ਇੱਥੋਂ ਅਯੁੱਧਿਆ ਗਏ ਹਾਂ।
ਇਹਨਾਂ ਵਾਸਤੇ ਸਾਰੇ ਕੈਂਠੀ।
ਅਸੀਂ ਅਯੁੱਧਿਆ ਗਏ ਹਾਂ ਤੇ ਅਯੁੱਧਿਆ ਸਾਨੂੰ ਜਾਂਦਿਆਂ ਰਾਤ ਢਾਈ ਵਜੇ ਦੇ ਨਾਲ ਮੁਰਾਦਾਬਾਦ ਸਟੇਸ਼ਨ ਤੋਂ ਲਾਹ ਲਿਆ। ਯਾਦਵ ਉਦੋਂ ਡੀਐਸਪੀ ਸੀ।
ਰਤਨ ਲਾਲ ਜੀ,
ਸਾਨੂੰ ਕਹਿਣ ਲੱਗੇ ਤੁਹਾਨੂੰ ਗਾਂਹ ਨਹੀਂ ਜਾਣ ਦੇਣਾ। ਸਾਨੂੰ ਕੰਬਲਾਂ ਤੋਂ ਫੜ ਫੜ ਕੇ ਧੂ ਧੂ ਕੇ ਉਹਨਾਂ ਗੱਡੀ ਦੇ ਵਿੱਚੋਂ ਲਾਹਿਆ। ਉਹਦੇ ਤੋਂ ਮਗਰੋਂ ਸਾਨੂੰ ਜੇਲ੍ਹ 'ਚ ਲੈ ਗਏ। ਜੇਲ੍ਹ ਦੇ ਵਿੱਚ ਜਾ ਕੇ ਦੇਖਿਆ ਤੇ ਜੇਲ੍ਹ ਦਾ ਬਹੁਤ ਬੁਰਾ ਹਾਲ ਸੀ। ਧਰਮਪਾਲ ਹੁਣੀ ਸਾਡੇ ਨਾਲ ਸੀ, ਬਾਬੂ ਬਲਦੇਵ ਮਿੱਤਰ ਕਾਂਸਰਾ ਨਾਲ ਸੀ। ਇਹ ਸਾਰਿਆਂ ਦੇਖੀ ਜੇਲ੍ਹ ਦੀ ਪੋਜੀਸ਼ਨ। ਉੱਥੇ ਫਿਰ ਰਾਤੋਂ ਰਾਤ ਹੀ ਦਿਨੇ ਦਿਨੇ ਕਲੀਆਂ ਹੋਈਆਂ ਤੇ ਸਾਨੂੰ ਜੇਲ੍ਹ ਦੇ ਵਿੱਚ ਪੰਦਰਾਂ ਦਿਨ ਸਾਨੂੰ ਜੇਲ੍ਹ ਦੇ ਵਿੱਚ ਉਹਨਾਂ ਨੇ ਸੁੱਟਿਆ। ਉਸ ਤੋਂ ਮਗਰੋਂ ਜੋ ਲੋਕਾਂ ਨੇ, ਜਿਹੜੇ ਉੱਥੋਂ ਦੇ ਰਹਿਣ ਵਾਲੇ ਲੋਕ ਸੀ ਮੁਰਾਦਾਬਾਦ ਦੇ, ਉਹਨਾਂ ਸਾਡੀ ਸੇਵਾ ਕੀਤੀ ਵੀ ਤੁਹਾਨੂੰ ਪੰਜਾਬ 'ਚੋਂ ਕਿਸੇ ਨੇ ਮੁਲਾਕਾਤ ਨਹੀਂ ਕਰਨ ਆਉਣੀ।
ਪੂਰਨ ਚੰਦ ਜੀ ਕੈਂਪ ਤੋਂ।
ਫਿਰ ਜੇਲ੍ਹ ਦੇ ਵਿੱਚ ਮੁਸਲਮਾਨਾਂ ਦੇ ਨਾਲ ਝਗੜਾ ਹੋਇਆ, ਉਹਨਾਂ ਗੋਲੀ ਵੀ ਚਲਾਈ। ਸਾਡੀ ਮਨ ਦੀ ਇੱਛਾ ਸੀ, ਬਤਾਲੀ ਸਾਲ ਦੀ ਉਮਰ ਸੀ, ਬਹੱਤਰ ਸਾਲ ਦੀ ਉਮਰ ਹੋ ਗਈ ਹੈ, ਵੀ ਰਾਮ ਮੰਦਰ ਬਣੇ। ਉਹ ਅਸੀਂ ਆਪਣੀ ਅੱਖਾਂ ਦੇ ਨਾਲ ਰਾਮ ਮੰਦਰ ਦੇਖ ਲਿਆ। ਜੈ ਸ਼੍ਰੀ ਰਾਮ। ਹਾਂਜੀ, ਸਫਲ ਹੋਇਆ ਜੀ, ਸਫਲ ਹੋਇਆ।
ਪੂਰਨ ਚੰਦ ਜੀ ਆ ਗਏ।
ਹਾਂਜੀ, ਮਤਲਬ ਇੱਦਾਂ ਹੀ ਅਸੀਂ ਉੱਥੇ ਜੋ ਵੀ ਰੋਟੀ ਦਾ ਸੀ ਉਹ ਅਸੀਂ ਆਪ ਬਣਾਉਂਦੇ ਹਾਂ, ਕੋਲੋਂ ਖਰਚ ਕਰਦੇ ਹਾਂ। ਜੇਲ੍ਹ ਜਿਹੜਾ ਸੁਪਰਡੈਂਟ ਸੀ ਉਹ ਵੀ ਸਾਡੇ ਨਾਲ ਬਹਿ ਕੇ ਰੋਟੀ ਖਾਂਦਾ ਸੀ। ਹਾਂਜੀ।
ਅੱਜ ਉਮੀਦ ਫਾਊਂਡੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਗਣਤੰਤਰ ਦਿਵਸ ਤੇ ਝੰਡਾ ਚੜ੍ਹਾਉਣ ਦੀ ਰਸਮ ਤੇ ਹਮੇਸ਼ਾ ਅਸੀਂ ਕਰਦੇ ਹੀ ਹਾਂ, ਲੇਕਿਨ ਪੂਰਾ ਦੇਸ਼, ਪੂਰਾ ਵਿਸ਼ਵ ਜਿਹੜਾ ਰਾਮਮਈ ਹੋਇਆ ਦਾ ਭਵਯ ਮੰਦਿਰ ਨਿਰਮਾਣ ਦੇ ਉੱਤੇ, ਔਰ ਉਮੀਦ ਫਾਊਂਡੇਸ਼ਨ ਨੂੰ ਲੱਗਦਾ ਸੀ ਵੀ ਜਿਹੜੇ ਬਟਾਲੇ ਨਗਰੀ ਦੇ ਉੱਤੋਂ ਉੱਨੀ ਸੌ ਨੱਬੇ ਉੱਨੀ ਸੌ ਬਾਨਵੇਂ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਰਾਮ ਜਨਮ ਭੂਮੀ ਦੇ ਮੰਦਿਰ ਨਿਰਮਾਣ ਵਾਸਤੇ ਆਪਣੇ ਘਰੋਂ ਨਿਕਲੇ ਸੀ, ਜੇ ਐਸੇ ਪਰਿਵਾਰਾਂ ਨੂੰ ਯਾਦ ਨਾ ਕੀਤਾ ਗਿਆ ਤੇ ਮੈਨੂੰ ਲੱਗਦਾ ਭਵਯ ਮੰਦਿਰ ਨਿਰਮਾਣ ਦੇ ਨਾਲ ਨਾਲ ਉਹਨਾਂ ਪਰਿਵਾਰਾਂ ਦੇ ਨਾਲ ਕਿਤੇ ਨਾ ਕਿਤੇ ਸਾਨੂੰ ਲੱਗਿਆ ਵੀ ਅਸੀਂ ਉਹਨਾਂ ਨਾਲ ਠੀਕ ਨਹੀਂ ਕੀਤਾ। ਇਸ ਕਰਕੇ ਉਮੀਦ ਫਾਊਂਡੇਸ਼ਨ ਨੇ, ਹੋਰ ਵੀ ਸੰਗਠਨਾਂ ਵੱਲੋਂ ਕਈ ਪ੍ਰੋਗਰਾਮ ਹੁੰਦੇ ਹੋਣਗੇ, ਲੇਕਿਨ ਸਾਨੂੰ ਲੱਗਦਾ ਸੀ ਵੀ ਰਾਮ ਭਗਤਾਂ ਦੇ ਪਰਿਵਾਰਾਂ ਨੂੰ ਇੱਕ ਵਾਰੀ ਯਾਦ ਕੀਤਾ ਜਾਏ, ਉਹਨਾਂ ਦਾ ਸਨਮਾਨ ਕੀਤਾ ਜਾਏ। ਅੱਜ ਅਸੀਂ ਸਨਮਾਨ ਸਮਾਰੋਹ ਰੱਖਿਆ ਸੀ ਰਾਮ ਸੇਵਕ ਜਿਹੜੇ ਉੱਨੀ ਸੌ ਨੱਬੇ ਉੱਨੀ ਸੌ ਬਾਨਵੇਂ ਚ ਅਯੋਧਿਆ ਜੀ ਗਏ ਸੀ। ਅੱਜ ਸੈਂਕੜਿਆਂ ਕਾਰਜਕਰਤੇ, ਸੈਂਕੜਿਆਂ ਪਰਿਵਾਰ ਆਪਣੇ ਬੱਚਿਆਂ ਦੇ ਨਾਲ, ਆਪਣੇ ਬਜ਼ੁਰਗ ਜਿਹੜੇ ਜੀਵਨ ਆਪਾਂ ਆਪਣਾ ਮ੍ਰਿਤੂ ਜਿਨ੍ਹਾਂ ਦੀ ਹੋ ਚੁੱਕੀ ਹੈ, ਭਗਵਾਨ ਕੋ ਭਗਵਾਨ ਨੂੰ ਪਿਆਰੇ ਹੋ ਚੁੱਕੇ ਨੇ, ਆਪਣੇ ਪਿਤਾ ਜੀ ਦੇ ਸਨਮਾਨ ਲੈਣ ਵਾਸਤੇ ਬੱਚੇ ਆਏ ਦੇ ਸੀ। ਕਈ ਐਸੀਆਂ ਮਾਵਾਂ ਆਈਆਂ ਦੀਆਂ ਸੀ ਜਿਨ੍ਹਾਂ ਦੇ ਪੁੱਤਰ ਉੱਥੇ ਗਏ ਸੀ, ਲੇਕਿਨ ਪੁੱਤਰ ਇਸ ਵੇਲੇ ਜੀਵਿਤ ਨਹੀਂ ਹੈ। ਬੜੇ ਐਸੇ ਕਸ਼ਨ ਸੀ ਇਸ ਵੇਲੇ ਪੂਰੇ ਪ੍ਰੋਗਰਾਮ ਦੇ ਵਿੱਚ, ਔਰ ਅਸੀਂ ਭਵਯ ਮੰਦਿਰ ਨਿਰਮਾਣ ਦਾ ਪੂਰਾ ਚਿੱਤਰ ਵੀ ਦੇਖਿਆ ਹੋਇਆ। ਅੱਜ ਦਾ ਜਿਹੜਾ ਕਾਰਜਕ੍ਰਮ ਹੈ, ਮੈਂ ਸਾਰੇ ਰਾਮ ਭਗਤਾਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ, ਉਹਨਾਂ ਨੂੰ ਉਹਨਾਂ ਦੇ ਪ੍ਰਤੀ ਮੈਂ ਨਤਮਸਤਕ ਹੁੰਦਾ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ, ਔਰ ਇਸ ਦੇ ਨਾਲ ਨਾਲ ਬਟਾਲੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਦੀ ਗਣਤੰਤਰ ਦਿਵਸ ਦੀ ਮੈਂ ਵਧਾਈ ਦਿੰਦਾ ਵਾਂ। ਔਰ ਇਸ ਦੇ ਨਾਲ ਨਾਲ ਜਿਹੜਾ ਅਸੀਂ ਸ਼੍ਰੀ ਰਾਮ ਜਨਮ ਭੂਮੀ ਦੇ ਉੱਤੇ ਜਿਹੜੇ ਕਾਰ ਸੇਵਕ ਗਏ ਸੀ, ਉਹਨਾਂ ਦਾ ਜਿਹੜਾ ਸਨਮਾਨ ਕੀਤਾ ਵਾ, ਮੈਂ ਆਪਣੀ ਉਮੀਦ ਫਾਊਂਡੇਸ਼ਨ ਦੇ ਸਮੂਹ ਕਾਰਜਕਰਤਾ ਦਾ, ਜਿਨ੍ਹਾਂ ਨੇ ਬੜੇ ਡਿਸਿਪਲਨਡ ਤਰੀਕੇ ਦੇ ਨਾਲ ਨਿਸ਼ਚਿਤ ਸਮੇਂ ਤੇ ਆਪਣੇ ਕਾਰਜਕ੍ਰਮ ਨੂੰ ਸਮਾਪਤ ਕੀਤਾ ਵਾ, ਜਿਸ ਜਿਸ ਕਾਰਜਕਰਤਾ ਨੂੰ ਜੋ ਜ਼ਿੰਮੇਵਾਰੀ ਦਿੱਤੀ ਉਹ ਪੂਰੀ ਕੀਤੀ ਹੈ, ਉਹਨਾਂ ਦਾ ਮੈਂ ਧੰਨਵਾਦ ਵੀ ਕਰਨਾ ਵਾ ਔਰ ਉਮੀਦ ਕਰਨਾ ਵਾ ਉਮੀਦ ਫਾਊਂਡੇਸ਼ਨ ਆਪਣੇ ਸਾਥੀ ਨਾਲ ਆਉਣ ਵਾਲੇ ਸਮੇਂ 'ਚ ਹਮੇਸ਼ਾ ਹੀ ਐਸੇ ਬੜੇ ਉਪਰਾਲੇ ਉਹ ਕਰਦਾ ਰਹੇਗਾ। ਜੈ ਭਾਰਤ, ਜੈ ਸ਼੍ਰੀ ਰਾਮ।